ਲੈ ਵੀ ਹੁਣ ਬੰਦ ਨਾ ਹੋਣ ਦਈਂ, ਹੁਣ ਬਣਾ ਹੁਣ ਘੁੰਮ ਘੁੰਮ ਕੇ ਸਾਰੇ। ਚਲਿਏ ਅੰਦਰ। ਬਾਹਰ
ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਹੋ? ਆ ਵੀ ਖੋਲ ਦੇਣੀ ਆ, ਖਿੱਚ ਕੇ ਰੱਖ ਬਾਪੂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਡਰਾਈਵਰਾਂ ਨੂੰ ਮਾਰ। ਆ ਜਾਓ ਹੁਣ ਰੂਪਾ, ਆਓ ਹੁਣ ਅੰਦਰ, ਪਾਣੀ ਤਾਂ ਅੰਦਰ ਹੀ ਪੀ ਲਾਂਗੇ। ਆ ਜਾਓ ਅੰਦਰ, ਆ ਜਾਓ।
ਬਲਵਿੰਦਰ ਸਰ ਕਹਿੰਦੇ ਚਾਹ ਪਾਣੀ ਉੱਥੇ ਹੀ ਮਿਲ ਜੂ ਸਾਰਾ।
ਆ ਜਾਓ, ਆ ਜਾਓ। ਕੁਲਦੀਪ, ਉਹ ਚੱਲੋ, ਅੰਦਰ ਵੀ ਹੈਗੀ ਤਿਆਰੀ ਚਾਹ, ਅੰਦਰ ਵੀ ਹੈਗੀ ਚਾਹ ਪਾਣੀ ਦੀ ਤਿਆਰੀ ਅੰਦਰ। ਆ ਜਾਓ। ਉਹ ਆ ਜਾਓ ਅੰਦਰ ਆਓ।
ਚਲੋ ਚਲੋ ਚਲੋ, ਇੱਥੇ ਨਹੀਂ ਖੜਨਾ, ਚਲੋ।
ਲਿਆਓ ਸਾਰਿਆਂ ਨੂੰ ਸੱਦ ਕੇ ਲਿਆਓ। ਹਾਂਜੀ। ਹੈਂ?
ਹੈਂਡੀਕੈਪ ਬੱਚਾ ਜਿਹੜਾ ਵਾਧਾ ਉਹਨੂੰ ਲਿਆਉਣਾ।
ਹਾਂ, ਕਿਵੇਂ ਲਾਈਏ ਹੁਣ ਅੰਦਰ? ਇੱਕ ਵਾਰੀ ਬੈਠੀਏ ਆਪਾਂ, ਫਿਰ ਅਰੇਂਜਮੈਂਟ ਕਰਦੇ ਹੁਣ ਤੇ।
ਆਜੋ ਆਜੋ।
ਕਿੱਥੇ ਗਿਆ ਕੁਲਦੀਪ?
ਹਾਂਜੀ, ਸਾਡੇ ਨਾਲ ਗੱਲ ਕਰੋ ਜੀ। ਹਾਂਜੀ, ਇੱਧਰ ਸਾਡੇ ਨਾਲ ਵੀ ਗੱਲ ਕਰ ਲਿਓ।
ਹਾਂਜੀ ਹਾਂਜੀ, ਕਿ- ਕਿਹੜੀ ਜਗ੍ਹਾ ਤੋਂ ਆਏ ਸਾਰੇ?
ਆ ਫੜ ਦਿਓ।
ਹਾਂ।
ਅਸੀਂ ਫਿਰੋਜ਼ਪੁਰ ਤੋਂ ਆਏ ਜੀ।
ਅੱਛਾ, ਅਸੀਂ ਫਿਰੋਜ਼ਪੁਰ ਤੋਂ ਆਏ ਸਾਰੇ।
ਫਿਰੋਜ਼ਪੁਰ ਤੋਂ, ਵੱਖ-ਵੱਖ ਪਿੰਡਾਂ ਤੋਂ, ਬਾਰਡਰ ਤੋਂ ਆਏ ਆ ਜੀ।
ਹਾਂਜੀ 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 ਇੱਕ ਮਿੰਟ, ਛੱਡਿਆ। ਜਿੱਥੇ ਜਿੱਥੇ ਸਤਲੁਜ ਦਾ ਪਾਣੀ ਜਾਂਦਾ, ਉੱਥੇ ਉੱਥੋਂ ਆਏ ਆ?
ਹਾਂ, ਸਤਲੁਜ ਦਾ ਦਰਿਆ।
ਅੱਛਾ, ਬੁੱਢੇ ਦਰਿਆ ਨੂੰ ਆਪਣਾ ਕੀ ਕਰਨ ਲਈ ਆਏ ਹੋ ਅੱਜ ਬੁੱਢੇ ਦਰਿਆ ਦੇ ਬਾਰੇ?
ਅੱਜ ਇੱਥੇ ਅਸੀਂ ਪਾਣੀ ਜਿਹੜਾ ਹੈਗਾ ਗੰਦਾ ਆ ਰਿਹਾ ਤੇ ਪਾਣੀ ਬਚਾਉਣ ਲਈ ਤੇ ਰੋਜ਼ਗਾਰ ਬਚਾਉਣ ਲਈ ਅੱਜ ਇੱਥੇ ਅਸੀਂ ਮੀਟਿੰਗ ਕਰ ਰਹੇ ਹਾਂ। ਮੀਟਿੰਗ ਹਾਲੇ ਸਾਡੀ ਸ਼ੁਰੂਆਤ ਹੋਈ ਆ, ਉਸ ਤੋਂ ਅੱਗੇ ਅਸੀਂ ਵੱਡਾ ਉਪਰਾਲਾ ਕਰਾਂਗੇ।
ਹਾਂ, ਹਾਂ। ਠੀਕ ਆ।
ਕਿ ਪੰਜਾਬ ਜਿਹੜਾ ਜਿਹੜਾ ਹੈਗਾ ਪਾਣੀ ਨਾਲ ਬਰਬਾਦ ਹੋ ਰਿਹਾ।
ਹਾਂ ਹਾਂ ਹਾਂ
ਪਾਣੀ ਜਿਹੜਾ ਹੈਗਾ ਉਹਦਾ ਅਰੇਂਜਮੈਂਟ ਤਾਂ ਸਰਕਾਰ ਨੇ ਕੀਤਾ ਸੀ, ਪੂਰੀ ਤਰ੍ਹਾਂ ਨਹੀਂ ਕੀਤਾ। ਪਾਣੀ ਦੇ ਨਾਲ ਖਰਾਬੀ ਹੋ ਰਹੀ ਹੈ ਤੇ ਬਹੁਤ ਜਿਹੜਾ ਨੁਕਸਾਨ ਹੋ ਰਿਹਾ। ਪਾਣੀ ਬਚਾਓ ਤੇ ਰੋਜ਼ਗਾਰ ਬਚਾਓ ਦੀ ਗੱਲ ਕਰਾਂਗੇ।
ਚਲੋ ਦੇਖੋ, ਪਾਣੀ ਬਚਾਓ। ਮਾਤਾ ਜੀ, ਬੈਠ ਕੇ ਪੀ ਲਓ, ਬੈਠ ਕੇ ਪੀ ਲਓ ਸਾਹਮਣੇ। ਹਾਂ, ਕਿਹੜੇ ਪਿੰਡੋਂ ਆਏ ਹੋ? ਹਾਂਜੀ, ਆਏ ਹੋ।